ਭਗਤ ਕਬੀਰ ਜੀ ਦੇ ਜਦੋਂ ਸ਼ਲੋਕ ਪੜ੍ਹਦੇ ਆ ਨਾ, ਉਹਨਾਂ ਸ਼ਲੋਕਾਂ 'ਚ ਦੋ ਸ਼ਲੋਕਾਂ ਦਾ ਪਾਠ ਤੁਸੀਂ ਕਈ ਵਾਰੀ ਕੀਤਾ ਹੋਣਾ। ਨਾਮਾ ਮਾਇਆ ਮੋਹਿਆ ਕਹੇ ਤਲੋਚਨ ਮੀਤ। ਭਗਤ ਲੋਚਨ ਜੀ ਭਗਤ ਨਾਮਦੇਵ ਜੀ ਦੇ ਘਰ ਚਲੇ ਗਏ। ਉਹਨੂੰ ਉਹਨਾਂ ਨੇ ਕੰਮ ਕਰਦਿਆਂ ਵੇਖ ਲਿਆ। ਉਹਨੂੰ ਆਂਦੇ, ਤੂੰ ਚੌਵੀ ਘੰਟੇ ਕੰਮ ਕਰੀ ਜਾਂਦਾ, ਰੱਬ ਦਾ ਨਾਮ ਕਿਹੜੇ ਵੇਲੇ ਲੈਣਾ? ਤੂੰ ਹਰ ਜਦੋਂ ਮੈਂ ਆਉਣਾ ਉਦੋਂ ਤੂੰ ਕੰਮ ਕਰ ਰਿਹਾ ਹੋਣਾ, ਤੇ ਰੱਬ ਦਾ ਨਾਮ ਕਿਹੜੇ ਵੇਲੇ ਲੈਣਾ? ਨਾਮਾ ਮਾਇਆ ਮੋਹਿਆ, ਸਾਰੇ ਬੋਲੋ ਨਾਮਾ ਮਾਇਆ। ਕੌਣ ਕਹਿੰਦਾ? ਕਹੇ ਤਲੋਚਣ ਮੀਤ, ਕਾਹੇ ਛੀਪੋ ਛਾਇਲਾ, ਰਾਮ ਨਾ ਲਾਵੋ ਚੀਤ। ਤੂੰ ਚੌਵੀ ਘੰਟੇ ਆਪਣੇ ਕਾਰੋਬਾਰ 'ਚ ਮਸਤ ਰਹਿਣਾ, ਰਾਮ ਵਾਲੇ ਬੰਨੇ ਰੱਬ ਵਾਲੇ ਬੰਨੇ ਤੇਰਾ ਧਿਆਨ ਕਦੋਂ ਲੱਗਦਾ? ਤੇ ਅੱਗੇ ਜਵਾਬ ਦਿੱਤਾ, ਨਾਮਾ ਕਹੈ ਤਲੋਚਣਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ। ਚਿੱਤ ਮੇਰਾ ਮਾਲਕ ਵਾਲੇ ਬੰਨੇ ਲੱਗਾ ਤੇ ਹੱਥਾਂ ਪੈਰਾਂ ਨਾਲ ਮੈਂ ਕੰਮ ਕਰਦਾ, ਮੇਰਾ ਤੇ ਨਾਮ ਜਪਣਾ ਆ ਵਾ। ਕਿਉਂ ਸਾਧ ਸੰਗਤ ਜੀ? ਕਰਦੇ ਅਗਲੇ ਇਹਨਾਂ ਸ਼ਲੋਕਾਂ ਦੀ ਵਿਆਖਿਆ। ਬੋਲੋ ਪਿਆਰਿਓ, ਇਹ ਗੁਰੂ ਗ੍ਰੰਥ ਸਾਹਿਬ ਜੀ ਲਿਖਿਆ ਨਾ, ਕਰਦੇ ਇਹਨਾਂ ਸ਼ਲੋਕਾਂ ਦੀ ਵਿਆਖਿਆ ਅਗਲੇ ਨਹੀਂ ਕਰਦੇ। ਅਗਲਿਆਂ ਨੂੰ ਪਤਾ ਵੀ ਸਾਡੇ ਅਸੀਂ ਤੇ ਲਿਆ ਕੇ ਵਿਹਲੇ ਕਰਕੇ ਬਿਠਾਉਣਾ ਵੀ ਵਿਹਲੇ ਹੋ ਜਾਓ ਤੁਸੀਂ। ਕੋਈ ਆਂਦਾ ਰੀੜ੍ਹ ਦੀ ਹੱਡੀ ਸਿੱਧੀ ਕਰ ਲਾ, ਕੋਈ ਆਂਦਾ ਜੀ ਸਮਾਧੀ ਲਾ ਲਾ। ਲਓ ਸਮਾਧੀਆਂ ਬਾਰੇ ਵੀ ਪ੍ਰਮਾਣ ਸੁਣ ਲਓ। ਸੱਤ ਸੌ ਤੀਹ ਨੰਬਰ ਅੰਕ ਹੈ, ਮੈਂ ਅੰਕ ਨਾਲ ਤਾਂ ਦੱਸਦਾ ਵੀ ਕੋਈ ਇਹ ਨਾ ਕਵੇ ਕੋਲੋਂ ਕਹਿ ਚੱਲਿਆ। ਸੱਤ ਸੌ ਤੀਹ ਨੰਬਰ ਅੰਕ ਹੈ, ਸ਼ਬਦ ਗੁਰੂ ਨਾਨਕ ਸਾਹਿਬ ਜੀ ਦਾ ਹੈ, ਰਾਗ ਸੂਹੀ ਹੈ। ਜੋਗ ਨਾ ਬਾਹਰ ਮੜੀ ਮਸਾਣੀ, ਜੋਗ ਦਾ ਅਰਥ ਹੈ ਮਿਲਾਪ। ਜੋਗ ਨਾ ਤਾੜੀ ਲਾਈਐ, ਤਾੜੀ ਕਹਿੰਦੇ ਨੇ ਸਮਾਧੀ ਲਾਉਣ ਨੂੰ। ਜਾ ਕੇ ਅਰਥ ਪੜ੍ਹ ਲਿਓ ਪ੍ਰੋਫੈਸਰ ਸਾਹਿਬ ਸਿੰਘ ਦੇ ਲਿਖੇ ਹੋਏ। ਤਾੜੀ ਦਾ ਅਰਥ ਕੀ ਹੈ ਜੀ? ਉੱਚੀ ਬੋਲੋ ਜੀ। ਹੁਣ ਜਿਹਦੇ ਪੰਜ ਸੱਤ ਡੰਗਰ ਭੁੱਖੇ ਬੈਠੇ ਹੋਣ ਉਹਨੂੰ ਕਹੋ ਤੂੰ ਸਮਾਧੀ ਲਾ, ਆਉਂਦਾ ਭਰਾਵਾ ਵੀਹ ਲੀਟਰ ਦੁੱਧ ਲੈ ਕੇ ਜਾਣਾ, ਨਿਆਣਿਆਂ ਦੀਆਂ ਫੀਸਾਂ ਨਹੀਂ ਤਾਰਨੀਆਂ। ਉਹ ਬੋਲੋ ਪਿਆਰਿਓ, ਮਕੈਨਿਕ ਦਾ ਦੋ ਤਿੰਨ ਗੱਡੀਆਂ ਆ ਜਾਣ, ਸਪੇਅਰ ਪਾਰਟ ਕੋਈ ਸਕੂਟਰ ਖੋਲ੍ਹਣ ਵਾਲਾ ਹੋਵੇ ਤਾਂ ਉਹਨੂੰ ਕਹੋ ਤੂੰ ਸਮਾਧੀ ਲਾ, ਉਹਨੂੰ ਉਹਨੂੰ ਸਮਝਾ ਯਾਰ ਕਿਹੜੇ ਬੰਨੇ ਤੋਰਤਾ ਸਾਡੇ ਲੋਕਾਂ ਨੂੰ। ਕਦੀ ਘਰ ਲੱਭ ਕੇ ਵੇਖਿਆ ਵਿਦੇਸ਼ਾਂ ਨੂੰ ਤੁਹਾਡੇ ਬੱਚੇ ਪੰਜਾਹ ਪੰਜਾਹ ਲੱਖ ਰੁਪਈਆ ਖਰਚ ਕੇ ਕਿਉਂ ਭੱਜ ਰਹੇ ਨੇ? ਉੱਥੇ ਕਿਰਤ ਦੀ ਰਿਸਪੈਕਟ ਹੈ।
ਇੱਥੇ ਕਿਰਤੀ ਨੂੰ ਕਿਹਾ ਜਾ ਰਿਹਾ, ਸਾਰੇ ਕੰਮ ਛੱਡ ਕੇ ਸਾਡੇ ਅੱਗੇ ਆਣ ਕੇ ਬਹਿ ਜਾ। ਮੈਂ ਤੇ ਹਰ ਸਟੇਜ ਤੇ ਕਹਿਣਾ, ਅਗਲੇ ਸਾਲ ਸਾਨੂੰ ਨਾ ਬੁਲਾਇਓ, ਤੁਹਾਡੇ ਚੋਂ ਕੋਈ ਵਿਅਕਤੀ ਇੱਥੇ ਗੁਰਬਾਣੀ ਦੀ ਵਿਆਖਿਆ ਕਰਕੇ ਤੁਹਾਨੂੰ ਸੁਣਾਵੇ, ਸਵਾਦ ਆ ਜੂ। ਅਸੀਂ ਕਹਿੰਦੇ ਬਾਣੀ ਆਪ ਪੜ੍ਹੋ, ਉਹ ਕਹਿੰਦੇ ਪਾਠ ਸਾਡੇ ਕੋਲੋਂ ਕਰਾਓ, ਤੁਹਾਡੇ ਕੋਲੋਂ ਪਾਠ ਆਪ ਹੋਣਾ ਨਹੀਂ, ਕਿਉਂਕਿ ਤੁਹਾਡੇ ਕੋਲ ਮਰਿਆਦਾ ਵਾਲਾ ਪਾਠ, ਬੋਲੋ ਜੀ, ਮਰਿਆਦਾ ਵਾਲਾ ਪਾਠ ਹੋਣਾ ਨਹੀਂ। ਅੱਛਾ, ਕਿੱਡੀ ਕਮਾਲ ਦੀ ਗੱਲ, ਕਹਿੰਦੇ ਪਹਿਲਾਂ ਰੱਬ ਅਸੀਂ ਪਾਵਾਂਗੇ, ਫਿਰ ਤੁਹਾਨੂੰ ਦੇਵਾਂਗੇ। ਤੇ ਸਿੱਧਾ ਹੀ ਰੱਬ ਨਾਲ ਜੁੜ ਜਾਓ। ਹੁਣ ਵਿਚੋਲਾ ਜ਼ਰੂਰ ਪਾਉਣਾ ਤੁਸੀਂ ਕੋਈ ਵਿਚੋਲਾ ਗੁਰੂ ਨੂੰ ਬਣਾਓ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਵਿਛੜਿਆ ਹਰ ਦਰਗਾਹ ਕਾ ਵਸੀਠ। ਬਾਣੀ ਪੜੋ ਆਪਣੇ ਘਰਾਂ ਵਿੱਚ, ਸਵੇਰੇ ਦਿਨ ਦੀ ਸ਼ੁਰੂਆਤ ਸਤਿਗੁਰ ਦੀ ਬਾਣੀ ਤੋਂ ਕਰੋ। ਘਰਾਂ 'ਚ ਲਾ ਲੀਆਂ ਫੋਟੋਆਂ ਦੇਹ ਧਾਰੀਆਂ ਦੀਆਂ, ਕਈ ਤਾਂ ਇਹਨਾਂ ਨੇ ਹਨੇਰ ਸਾਈਂ ਦਾ ਕੋਠੇ ਕੋਠੇ ਜਿੱਡੀਆਂ ਫੋਟੋਆਂ ਲਾਈਆਂ ਦੇਹ ਧਾਰੀ ਬਾਬਿਆਂ ਦੀਆਂ। ਸਵੇਰੇ ਉੱਠ ਕੇ ਅਗਰਬੱਤੀਆਂ ਲਾਉਂਦੇ ਬਾਬਿਆਂ ਦੀਆਂ ਫੋਟੋਆਂ ਨੂੰ, ਇਦਾਂ ਧੂਪ ਦਿਖਾਉਂਦੇ ਆ। ਦੱਸੋ ਜੀ, ਉਹਨਾਂ ਨੂੰ ਗੁਰਮਤਿ ਕਿੱਥੋਂ ਸਮਝ ਆ ਜੂ ਜੀ, ਜਿਹੜੇ ਸਰੀਰਾਂ ਦੀ ਪੂਜਾ ਪਏ ਕਰਦੇ ਨੇ। ਆਪਣੇ ਮਗਰ ਤੋਰ ਛੱਡਿਆ ਉਹਨਾਂ ਨੂੰ ਵੀ ਆ ਜਾਓ ਜੀ ਆ ਜਾਓ। ਇਹੋ ਜਿਹੇ ਬੰਦਿਆਂ ਨੂੰ ਫਿਰ ਗੁਰਮਤਿ ਪਸੰਦ ਨਹੀਂ ਆਉਂਦੀ, ਚੰਗੀ ਨਹੀਂ ਲੱਗਦੀ। ਤੋ ਮੈਂ ਹੱਥ ਜੋੜ ਕੇ ਮੈਂ ਬੇਨਤੀ ਕਰਦਾ ਆਪਣੀਆਂ ਮਾਵਾਂ ਅੱਗੇ, ਮੇਰੀਓ ਭੈਣੋ, ਗੁਰਬਾਣੀ ਆਪ ਪੜੋ, ਕਿਸੇ ਕੋਲ ਜਾਣ ਦੀ ਲੋੜ ਨਹੀਂ। ਸਾਚੇ ਸਾਹਿਬਾ ਕਿਆ ਨਹੀਂ ਘਰ ਤਾਂ ਤੇਰਾ ਜਿਸ ਦੇ ਕਿ ਗੁਰੂ ਕੋਲੋਂ ਸਾਡਾ ਘਰ ਪੂਰਾ ਨਹੀਂ ਹੁੰਦਾ। ਸਭ ਕੁਝ ਮਿਲਦਾ ਇੱਥੋਂ, ਸਭ ਕੁਝ ਮਿਲਦਾ ਇੱਥੋਂ, ਸਬਰ ਮਿਲਦਾ, ਸੰਤੋਖ ਮਿਲਦਾ, ਹਰ ਇੱਕ ਚੀਜ਼ ਇੱਥੋਂ ਮਿਲਦੀ। ਪੱਲਾ ਅੱਡਣਾ ਤੇ ਗੁਰੂ ਅੱਗੇ ਅੱਡੋ, ਇਦਾਂ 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 ਅੱਡੋ।